ਗੁਰਮੁਖੋ, ਜਿਹੜਾ ਹੰਕਾਰ ਹੈ ਨਾ, ਇਹ ਬਹੁਤ ਵੱਡਾ ਪੁਲ ਹੈ ਤੇ ਕਿਤੇ ਇਕੱਠੇ ਹੋ ਕੇ ਜ਼ੋਰ ਲਾਈਏ, ਸ਼ਾਇਦ ਕਿਤੇ ਹੰਕਾਰ ਦਾ ਪੁਲ ਢਹਿ ਜਾਏ। ਇਸ ਕਾਰਨ ਕਰਕੇ ਗੁਰੂ ਕੇ ਲਾਲ ਕਹਿੰਦੇ, ਬੋਲੋ ਜੀ ਵਾਹਿਗੁਰੂ, ਤੇ ਆਪਾਂ ਬੋਲੀਏ ਤਾਂ ਕਿ ਸਾਡੀ ਰਸਨਾ ਪਵਿੱਤਰ ਹੋ ਜਾਏ, ਸਾਡੇ ਕੰਨ ਪਵਿੱਤਰ ਹੋ ਜਾਣ। ਇਸ ਕਾਰਨ ਕਰਕੇ ਆਪਾਂ ਵਾਰ-ਵਾਰ ਵਾਹਿਗੁਰੂ ਕਹਿੰਦੇ ਆ ਤੇ ਹਜ਼ੂਰ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਤਸ਼ਾਹ ਕੱਲਾ ਕਹੀਏ ਨਾ, ਕਿਤੇ ਸਾਡੇ ਅੰਦਰ ਵੀ ਵੱਸ ਜਾਏ। ਇਹ ਲਫ਼ਜ਼ ਕਿਉਂ ਕਹੇ ਨੇ? ਇਤਿਹਾਸ ਦੇ ਪੰਨਿਆਂ 'ਚ ਲਿਖਿਆ ਵੀ ਗੁਰੂ ਕੇ ਸਿੱਖਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਬਾਣੀ ਬੜੀ ਪੜ੍ਹੀ ਦੀ ਪਰ ਆਨੰਦ ਜਿਹਾ ਨਹੀਂ ਆਉਂਦਾ। ਇਹ ਆਮ ਆਪਣਾ ਅੱਜ ਦਾ ਕਾਮਨ ਸਵਾਲ ਵੀ ਹੈ, ਗਿਆਨੀ ਜੀ ਬਾਣੀ ਬੜੀ ਪੜ੍ਹੀ ਦੀ ਹੈ, ਆਨੰਦ ਜਿਹਾ ਨਹੀਂ ਆਉਂਦਾ। ਤੇ ਉੱਥੇ ਲਿਖਿਆ ਹੋਇਆ ਜੀ ਇਤਿਹਾਸ ਵਿੱਚ, ਕਲਗੀਧਰ ਬਾਪੂ ਕਹਿਣ ਲੱਗੇ ਵੀ ਗੁਰਮੁਖੋ ਅੱਜ ਭੰਗ ਰਗੜੋ। ਜਿਹੜੇ ਭੰਗ ਰਗੜਨ ਵਾਲੇ ਨੇ ਨਾ, ਉਹਨਾਂ ਬਾਗੋ ਬਾਗ ਹੋਣਾ ਵੀ ਅੱਜ ਗਿਆਨੀ ਭੰਗ ਦੀ ਗੱਲ ਕਹਿਣ ਲੱਗਾ ਈ, ਖੁਸ਼ ਹੋਣਗੇ ਵੀ ਆਪਣੇ ਕੰਮ ਦੀ ਗੱਲ। ਗੁਰਦੇਵ ਕਹਿੰਦੇ ਵੀ ਭੰਗ ਰਗੜੋ, ਅੱਗੇ ਕੰਮ ਖਰਾਬ ਹੋ ਗਿਆ। ਕਹਿੰਦੇ ਭੰਗ ਪੀਣੀ ਨਹੀਂ, ਇਹਦੀਆਂ ਚੁਲੀਆਂ ਕਰਨੀਆਂ ਨੇ। ਭੰਗ ਪੀਣੀ ਨਹੀਂ, ਇਹਦੀਆਂ ਚੁਲੀਆਂ ਕਰਨੀਆਂ। ਰਗੜਾ ਲਾਇਆ, ਗੜਵਾ ਭਰਿਆ, ਪਾਣੀ ਦੀਆਂ ਉਸ ਭੰਗ ਦੀਆਂ ਚੁਲੀਆਂ ਕੀਤੀਆਂ ਤੇ ਕਲਗੀਧਰ ਬਾਪੂ ਨੇ ਆਖਿਆ ਵੀ ਸਿੰਘੋ ਕੋਈ ਮਾੜਾ ਮੋਟਾ ਸਵਾਦ ਆਇਆ? ਕਹਿਣ ਲੱਗਾ ਜੀ ਸਵਾਦ ਕਾਹਦਾ ਆਉਣਾ, ਤੁਸੀਂ ਪਹਿਲਾਂ ਬੈਨ ਲਾ ਦਿੱਤਾ ਵੀ ਅੰਦਰ ਲੰਘਾਉਣਾ ਨਹੀਂ, ਘੁੱਟ ਭਰਨੀ ਨਹੀਂ। ਹਜ਼ੂਰ ਹੱਸ ਕੇ ਕਹਿਣ ਲੱਗੇ, ਸਿੰਘੋ ਮੈਂ ਤਾਂ ਤੁਹਾਡੇ ਸਵਾਲ ਦਾ ਜਵਾਬ ਹੀ ਦਿੱਤਾ ਵੀ ਤੁਸੀਂ ਕਹਿੰਦੇ ਬਾਣੀ ਪੜ੍ਹਦੇ ਤੇ ਸਵਾਦ ਨਹੀਂ ਆਉਂਦਾ, ਤੁਸੀਂ ਗੁਰਬਾਣੀ ਨੂੰ ਅੰਦਰ ਨਹੀਂ ਲੰਘਾਉਂਦੇ। ਆਪਾਂ ਕੇਵਲ ਤੇ ਕੇਵਲ ਗੁਰਮੁਖੋ ਚੁਲੀਆਂ ਕਰਦੇ ਹਾਂ। ਮੈਂ ਦ੍ਰਿੜਤਾ ਦੇ ਨਾਲ ਅੰਦਰ ਦਿਲ ਦੀ ਤਹਿ ਤੋਂ ਬੇਨਤੀ ਕਰਨ ਲੱਗਾ, ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦੀ ਕਿਤੇ ਇੱਕ ਅੱਧੀ ਪੰਕਤੀ ਨੂੰ ਜੀਵਨ ਦਾ ਆਧਾਰ ਬਣਾ ਲਈਏ ਨਾ, ਤੇ ਸਾਡਾ ਜੰਮਣ ਮਰਨ ਕੱਟਿਆ ਜਾ ਸਕਦਾ। ਬਾਣੀ ਤਾਂ ਹੈ ਹੀ ਬੜੀ ਵੱਡੀ ਗੱਲ, ਅਗਾਧ ਬੋਧ, ਪਰ ਮੇਰਾ ਨਿੱਜੀ ਵਿਸ਼ਵਾਸ ਹੈ ਕਿ ਜੇ ਆਪਾਂ ਗੁਰਬਾਣੀ ਦੀ ਅੱਧੀ ਪੰਕਤੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਈਏ ਨਾ, ਤੇ ਸਾਡਾ 84 ਦਾ ਗੇੜਾ ਮਿਟ ਸਕਦਾ ਤੇ ਜੰਮਣ ਮਰਨ ਕੱਟਿਆ ਜਾ ਸਕਦਾ। ਇਹ ਪੰਕਤੀ ਤਕਰੀਬਨ ਮੈਂ ਗੱਡੀ 'ਚ ਬੈਠਾ ਵਿਚਾਰਦਾ ਰਹਿੰਦਾ ਹੈ, ਸੰਚ ਹਰ ਤਨ ਪੂਜ ਸਤਿਗੁਰ ਮਨੋਂ ਛੋੜ ਵਿਕਾਰ। ਮੇਰੀ ਜਾਤੀ ਅਨੁਭਵ ਦੇ ਮੁਤਾਬਕ ਮੈਨੂੰ ਜਾਪਦਾ ਤੇ ਗੱਲ ਛੱਡੀ ਕੋਈ ਨਹੀਂ। ਸੰਚ ਹਰ ਤਨ, ਸੰਚ ਦਾ ਭਾਵ ਇਕੱਠਿਆਂ ਕਰ, ਜਿਹੜਾ ਨਾਮ ਧਨ ਹੈ ਨਾ, ਇਹਨੂੰ ਇਕੱਠਿਆਂ ਕਰ।
ਪੂਜ ਸਤਿਗੁਰ, ਕੇਵਲ ਤੇ ਕੇਵਲ ਗੁਰੂ ਦੀ ਪੂਜਾ ਕਰ। ਹੁਣ ਗੁਰਮੁਖੋ, ਨਾਮ ਧਨ ਵੀ ਇਕੱਠਿਆਂ ਕਰ ਲਿਆ, ਗੁਰੂ ਦੀ ਪੂਜਾ ਵੀ ਕਰ ਲਈ, ਤੇ ਗੁਰੂ ਬਾਬਾ ਕਹਿੰਦਾ prevention is better than cure, ਇਲਾਜ ਨਾਲੋਂ ਪਰਹੇਜ਼ ਚੰਗਾ। ਇਲਾਜ ਤਾਂ ਗੁਰਸਿੱਖਾ ਕਰ ਲਿਆ ਪਰ ਅਜੇ ਪਰਹੇਜ਼ ਨਹੀਂ ਕੀਤਾ। ਪਰਹੇਜ਼ ਕੀ ਹੈ? ਮਨੋਂ ਛੋੜ ਵਿਕਾਰ, ਵਿਕਾਰਾਂ ਨੂੰ ਛੱਡ। ਤੋ ਇਹਦੇ ਬਾਰੇ ਬੜੀ ਸੁੰਦਰ ਇੱਕ ਦ੍ਰਿਸ਼ਟਾਂਤ ਆਉਂਦਾ ਇਤਿਹਾਸ ਵਿੱਚ, ਜੋ ਲਿਖਤ ਵਿੱਚ ਹੈ। ਇੱਕ ਗੁਰੂ ਕੇ ਲਾਲ ਬਾਬੇ ਸੁਥੇ ਦਾ ਆਪਾਂ ਆਮ ਜੀਵਨ ਪੜ੍ਹਦੇ ਹਾਂ, ਬ੍ਰਹਮ ਗਿਆਨੀ ਹੋਇਆ ਔਰ ਉਹਦੇ ਪ੍ਰਚਾਰ ਦਾ ਢੰਗ ਜਿਵੇਂ ਆਪਣੇ ਇੱਕ ਭਾਈ ਚਰਨ ਸਿੰਘ ਹੋਏ ਨੇ, ਜਿਨ੍ਹਾਂ ਦੀ ਆਪਾਂ ਲਿਖਤ ਪੜ੍ਹਦੇ ਹਾਂ ਭਾਈ ਵੀਰ ਸਿੰਘ ਦੇ ਮੌਕੇ ਤੇ, ਉਹਨਾਂ ਦੀ ਜਿੰਨੀਆਂ ਕਵਿਤਾਵਾਂ ਤੇ ਲੇਖ ਨੇ ਉਹ ਮਜ਼ਾਕੀਆ ਤੇ ਸਿੱਖਿਆਦਾਇਕ ਨੇ। ਭਾਈ ਚਰਨ ਸਿੰਘ ਹੋਏ ਨੇ ਇਹ ਆਧੁਨਿਕ ਜ਼ਮਾਨੇ ਵਿੱਚ। ਇਸੇ ਪ੍ਰਕਾਰ ਜਿਹੜਾ ਬਾਬਾ ਸੁਥਰਾ ਸੀ ਉਹਦੇ ਪ੍ਰਚਾਰ ਕਰਨ ਦਾ ਢੰਗ ਦੁਨੀਆ ਨਾਲੋਂ ਅਲੱਗਾ ਸੀ, ਮਜ਼ਾਕੀਆ ਪਰ ਸਿੱਖਿਆ ਬੜੀ ਹੁੰਦੀ ਸੀ। ਉਹ ਹਲਵਾਈ ਕੋਲ ਗਿਆ ਤੇ ਜਾ ਕੇ ਹਲਵਾਈ ਨੂੰ ਕਹਿਣ ਲੱਗਾ, ਗੁਰਮੁਖਾ ਉਮਰ ਵਡੇਰੀ ਹੋ ਗਈ ਹੈ ਤੇ ਮੈਨੂੰ ਗੁਰੂ ਪਾਤਸ਼ਾਹ ਦੀ ਆਗਿਆ ਵੀ ਤੂੰ ਕਮਜ਼ੋਰ ਹੈ ਤੇ ਸੁਥਰਿਆ ਥੋੜ੍ਹਾ ਬਹੁਤਾ ਖੋਇਆ ਕਰ, ਤੇਰਾ ਸਰੀਰ ਕਾਇਮ ਹੋ ਜਾਏ, ਤੇ ਇਉਂ ਕਰੀਂ ਕਾਹਲਾ ਨਾ ਪਈਂ, ਹਿਸਾਬ ਆਪਾਂ ਇਕੱਠਾ ਹੀ ਕਰ ਲਾਂਗੇ। ਆ ਵੇਖ ਲਾ, ਉਹ ਦਿਨ ਮੈਂ ਤੇਰੇ ਕੋਲ ਆਇਆ ਜਿਸ ਦਿਨ ਸਾਡਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਚੋਂ ਅੰਮ੍ਰਿਤਸਰ ਆਇਆ ਸੀ। ਅੱਜ ਦੀਵਾਲੀ ਦਾ ਦਿਨ ਹੀ, ਹੁਣ ਉਹਨੂੰ ਫਸਾਉਣਾ ਦਵਾਈ ਤੇ ਮਿੱਠੀਆਂ ਗੱਲਾਂ ਵੀ ਕਰਨੀਆਂ ਪੈਣਗੀਆਂ। ਕਹਿਣ ਲੱਗਾ ਵੀ ਮੈਨੂੰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਲਿਆ ਪੁੱਤ ਬਣਾ ਕੇ, ਤੇ ਮੈਂ ਤਾਂ ਦੀਵਾਲੀ ਦੇ ਦਿਨ ਨੂੰ ਉਡੀਕਦਾ ਰਹਿਣਾ, ਤੇ ਅੱਜ ਦੀਵਾਲੀ ਦਾ ਦਿਨ ਹੈ ਪਿਆਰਿਆ, ਅੱਜ ਤੋਂ ਖੋਆ ਸ਼ੁਰੂ ਕਰ ਦੇ ਤੇ ਤੈਨੂੰ ਵਿਸਾਖੀ ਤੇ ਗਿਣ ਕੇ ਸਾਰੇ ਪੈਸੇ ਦੇ ਦਿਆਂਗੇ। ਹੁਣ ਇਹੋ ਜਿਹਾ ਜ਼ਿੰਮੇਵਾਰ ਬੰਦਾ ਕਵੇ ਤੇ ਆਪਾਂ ਕਿਵੇਂ ਸ਼ੱਕ ਕਰਾਂਗੇ ਵੀ ਝੂਠ ਬੋਲਦਾ। ਉਹਨੇ ਖੋਆ ਖਾਣਾ ਸ਼ੁਰੂ ਕਰ ਦਿੱਤਾ, ਜਿਵੇਂ ਆਪਾਂ ਵੀ ਕਰਦੇ ਆ ਨਾ, ਗਿਆਨੀ ਜੀ ਮੈਂ ਤਾਂ ਦੋ ਫੁਲਕੇ ਖਾਨਾ, ਤੇ ਭਾਈ ਦੋ ਫੁਲਕੇ ਤੂੰ ਖਾਣੇ ਨੇ ਕਿਉਂਕਿ ਤੈਨੂੰ ਬੀਬੀਆਂ ਨੇ ਤਿੰਨ ਜੂਸ ਦੀਆਂ ਬੋਤਲਾਂ ਪਿਆਈਆਂ ਨੇ। ਇਹ ਅੱਜ ਕੱਲ੍ਹ ਵੀ ਕੰਮ ਚੱਲਦਾ ਜੇ ਵੀ ਫਲਾਣਾ ਬਾਬਾ ਰੋਟੀ ਨਹੀਂ ਖਾਂਦਾ, ਕੀ ਖਾਂਦਾ ਉਹ? ਲਫ਼ਜ਼ ਕੌੜਾ ਨਿਕਲ ਚੱਲਿਆ ਸੀ ਤੇ ਗੁਰੂ ਨੇ ਕਿਰਪਾ ਕਰਕੇ ਮੇਰੀ ਜ਼ਬਾਨ ਤੇ ਹੱਥ ਰੱਖ ਕੇ ਤੇ ਬਚਾ ਲਿਆ ਲਫ਼ਜ਼ ਕਹਿਣ ਤੋਂ।
ਜਿਹੜਾ ਸਰੀਰ ਇਹ ਅੰਨ ਨਾਲ ਚੱਲਣਾ ਹੈ। ਇਹ ਬੀਬੀਆਂ ਖਾਸ ਕਰਕੇ ਬਾਬਿਆਂ ਦਾ ਪ੍ਰਚਾਰ ਕਰਦੀਆਂ, ਗਿਆਨੀ ਜੀ ਤੁਹਾਨੂੰ ਤਾਂ ਬਹੁਤ ਬੜਬੋਲੇ ਬੜੇ ਹੋ ਤੁਸੀਂ, ਅਸੀਂ ਤਾਂ ਬਾਬਿਆਂ ਦੇ ਕੋਲ ਰਹਿੰਦੇ ਹਾਂ, ਬਾਬੇ ਅੱਠੀਂ ਪਹਿਰੀ ਫੁਲਕਾ ਦੋ ਖਾਂਦੇ ਨੇ, ਤੇ ਬਾਬੇ ਰੋਟੀ ਕਾਹਨੂੰ ਖਾਣੀ? ਰੋਟੀ ਤਾਂ ਖਾਵੇ ਗਿਆਨੀ, ਜਿਹਨੇ ਰੁੱਖੀ ਮਿੱਸੀ ਖਾਣੀ ਹੈ। ਜਿਹਨੇ ਜੂਸ ਦੀਆਂ 3 ਬੋਤਲਾਂ ਪੀ ਲਈਆਂ ਉਹਨੂੰ ਰੋਟੀ ਲੰਘਦੀ ਹੈ। ਇਹ ਪਖੰਡ ਹੈ। ਇਸ ਅੰਨ ਨੇ, ਸਰੀਰ ਨੇ ਅੰਨ ਨਾਲ ਚੱਲਣਾ। ਇਹ ਠੀਕ ਹੈ ਕਿ ਅਸੀਂ ਸੰਕੋਚ ਕੇ ਵਰਤੀਏ। ਮੁੱਕਦੀ ਗੱਲ, ਭਾਈ ਸੁਥਰੇ ਨੇ ਖੋਆ ਖਾਣਾ ਦੀਵਾਲੀ ਤੋਂ ਸ਼ੁਰੂ ਕੀਤਾ ਤੇ ਗੁਰਮੁਖੋ ਵਿਸਾਖੀ ਦਾ ਮੇਲਾ ਆ ਗਿਆ ਤੇ ਬਾਣੀਆਂ ਖੁਸ਼ ਬੜਾ ਵੀ ਅੱਜ ਇਕੱਠੇ ਪੈਸੇ ਲੈ ਲਾਂਗੇ, ਕੋਈ ਚਾਰ ਪੈਸੇ ਕੋਈ ਚੀਜ਼ ਬਣ ਜਾਏਗੀ। ਲਾਲ ਰੰਗ ਦੀਆਂ ਅੱਗੇ ਵਹੀਆਂ ਹੁੰਦੀਆਂ ਸੀ, ਲਾਲ ਰੰਗ ਦੀਆਂ। ਹੁਣ ਗੁਰੂ ਕੇ ਦਰਬਾਰ 'ਚ ਇੱਕ ਬੰਦਾ ਲਾਲ ਵਹੀ ਲੈ ਕੇ ਆਇਆ ਤੇ ਆਪਾਂ ਸਾਰਿਆਂ ਵੇਖਣਾ ਵੀ ਵਹੀ ਚੁੱਕੀ ਫਿਰਦਾ, ਇਹਦਾ ਕੀ ਕੰਮ ਹੋਇਆ। ਕਲਗੀਧਰ ਬਾਪੂ ਦੇ ਕੋਲ ਲਾਲ ਵਹੀ ਲੈ ਕੇ ਆਇਆ ਤੇ ਹਜ਼ੂਰ ਹੱਸ ਕੇ ਕਹਿਣ ਲੱਗੇ ਵੀ ਸੇਠਾ ਕਿਵੇਂ ਗੇੜੇ ਮਾਰੇ ਨੇ। ਥੋੜ੍ਹਾ ਜਿਹਾ ਸੰਭਰ ਗਿਆ, ਕਹਿਣ ਲੱਗਾ ਜੀ ਮੈਂ ਕਿਹਾ ਦਰਸ਼ਨ ਕਰ ਆਈਏ। ਤੇ ਹਜ਼ੂਰ ਕਹਿੰਦੇ ਵੀ ਦਰਸ਼ਨ ਤਾਂ ਕਰਨਾ ਪਰ ਵਹੀ ਕਿਵੇਂ ਆਈ ਹੈ, ਇਹ ਵੀ ਦਰਸ਼ਨ ਕਰਨ ਆਈ ਹੈ। ਨੀਵੀਂ ਪਾ ਕਹਿਣ ਲੱਗਾ ਜੀ ਬੇਨਤੀ ਇਉਂ ਵੀ ਤੁਹਾਡੇ ਵੱਲ ਥੋੜ੍ਹੀ ਜਿਹੀ ਮਾਇਆ ਬਣਦੀ। ਹਜ਼ੂਰ ਕਹਿੰਦੇ ਸਾਡੇ ਵੱਲ? ਕਹਿੰਦਾ ਜੀ ਹਾਂ। ਗੁਰਮੁਖਾ ਕਿਵੇਂ? ਕਹਿੰਦਾ ਜੀ ਇਹ ਤੁਹਾਡਾ ਗੁਰਮੁਖ ਪਿਆਰਾ ਭਾਈ ਸੁਥਰਾ ਜੀ ਨੇ ਨਾ, ਇਹਨਾਂ ਨੇ ਦੀਵਾਲੀ ਤੋਂ ਰੋਜ਼ ਖੋਆ ਖਾਂਦੇ ਨੇ ਇੱਕ ਸੇਰ, ਤੇ ਮੈਨੂੰ ਕਹਿੰਦੇ ਸੀ ਵੀ ਕਲਗੀਧਰ ਬਾਪੂ ਨੇ ਆਖਿਆ ਵੀ ਇਕੱਠੇ ਪੈਸੇ ਦੇ ਦਿਆਂਗੇ ਤੂੰ ਖਾਈ ਚੱਲ, ਤੇ ਹੁਣ ਅਸੀਂ ਵੀ ਲੋੜਵੰਦ ਆ ਤੇ ਕਿਰਪਾ ਕਰੋ ਮਾਇਆ ਦੇ ਦਿਓ। ਹਜ਼ੂਰ ਹੱਸ ਪਏ ਤੇ ਕਹਿੰਦੇ ਸੁਥਰਿਆ ਕਿਵੇਂ? ਕਹਿੰਦਾ ਜੀ ਰੁਝੇਵਾਂ ਬੜਾ, ਸੰਗਤਾਂ ਬੜੀਆਂ ਆਈਆਂ ਤੇ ਬੇਨਤੀ ਕਰਾਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਸਾਨੂੰ ਡਿਸਟਰਬ ਕਰ ਰਿਹਾ। ਹਜ਼ੂਰ ਵੀ ਹੱਸ ਪਏ, ਉਹ ਵੀ ਵਿਚਾਰਾ ਕੱਚਾ ਹੋ ਗਿਆ ਵੀ ਮੈਂ ਤਾਂ ਪੈਸੇ ਲੈਣੇ ਤੇ ਡਿਸਟਰਬ ਕਰਦਾ। ਹਜ਼ੂਰ ਕਹਿੰਦੇ ਭਲਿਆ ਪੁਰਸ਼ਾ, ਇਹ ਗੁਰੂ ਕੀ ਸੰਗਤ ਵਿੱਚ ਆਈਦਾ ਵੀ ਆਓ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਆਵਾਜ਼ਾਂ ਮਾਰੀ ਦੀਆਂ, ਤੂੰ ਕਹਿਣਾ ਧੱਕੇ ਮਾਰ ਕੇ ਬਾਹਰ ਕੱਢ ਦਿਓ। ਕਹਿਣ ਲੱਗਾ ਜੀ ਬਾਣੀ 'ਚ ਲਿਖਿਆ ਹੈ। ਹਜ਼ੂਰ ਹੱਸ ਕੇ ਕਹਿਣ ਲੱਗੇ ਵੀ ਬੜਾ ਖੋਜੀ ਤੂੰ ਤਾਂ ਭਾਈ, ਬਾਣੀ 'ਚ ਕੀ ਲਿਖਿਆ ਹੈ? ਕਹਿੰਦਾ ਜੀ ਬਾਣੀ 'ਚ ਲਿਖਿਆ ਕੇਤੇ ਲੈ ਲੈ ਮੁੱਕਰ ਪਾਹੇ। ਹਜ਼ੂਰ ਹੱਸ ਕੇ ਕਹਿਣ ਲੱਗੇ ਵੀ ਸੁਥਰਿਆ ਤੇਰੀ ਚੋਣ ਬੜੀ ਵਧੀਆ ਹੈ। ਤੇ ਅਗਲੀ ਪੰਕਤੀ ਕੇਤੇ ਮੂਰਖ ਖਾਹੀ ਖਾਏ। ਕਹਿਣ ਲੱਗਾ ਪਾਤਸ਼ਾਹ ਕਿਹੋ ਜਿਹੀਆਂ ਭੋਲੀਆਂ ਗੱਲਾਂ ਕਰਦੇ ਹੋ, ਇੰਨਾ ਸਿੱਖ ਨੇ ਤੇ ਇਹ ਪੰਕਤੀਆਂ ਬਾਕੀਆਂ ਨੂੰ ਦੇ ਦੇ, ਇਹ ਮੈਨੂੰ ਦੇ ਦਿਓ। ਜਿਹੜੀ ਲੈ ਲੈ ਮੁੱਕਰ ਵਾਲੀ ਇਹ ਮੈਨੂੰ, ਤੇ ਕੇਤੇ ਮੂਰਖ ਖਾਹੀ ਖਾਏ ਵਾਲੀ ਦੂਜਿਆਂ ਨੂੰ। ਇਹ ਗੁਰਮੁਖੋ ਸੁਥਰੇ ਦੀ ਅਵਸਥਾ ਨਹੀਂ, ਸਾਡੀ ਅਵਸਥਾ ਹੈ।
ਇਹ ਭਾਈ ਸੁਥਰੇ ਦੀ ਅਵਸਥਾ ਨਹੀਂ, ਸਾਡੀ ਅਵਸਥਾ ਹੈ। ਇਸ ਕਰਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਗੁਰਮੁਖਾ, ਪਰਿਪੂਰਨ ਪਰਮਾਤਮਾ ਦੇ ਨਾਮ ਨੂੰ, ਜਿਹੜਾ ਨਾਮ ਦਾ ਰੰਗ ਉਹ ਲਾਉਣਾ ਕਰ। ਹਰ ਨਾਮਾ ਹਰ ਰੰਗ ਹੈ। ਕਿਉਂ? ਬਾਕੀ ਦੇ ਰੰਗ ਉਤਰ ਜਾਂਦੇ ਨੇ, RAM ਰੰਗ ਕਦੇ ਉਤਰ ਨਾ ਜਾਏ। ਜਿਹੜੇ ਪਰਮੇਸ਼ਰ ਦਾ ਨਾਮ ਦਾ ਰੰਗ ਹੈ ਨਾ, ਇਹ ਉਤਰਦਾ ਨਹੀਂ, ਬਾਕੀ ਦੇ ਰੰਗ ਲਹਿ ਜਾਂਦੇ ਨੇ। ਸਾਡੇ ਕੋਲ ਸਿੱਖ ਇਤਿਹਾਸ ਵਿੱਚ ਹਜ਼ਾਰਾਂ ਉਦਾਹਰਨਾਂ ਨੇ ਇਸ ਪੱਖ ਦੀਆਂ, ਹਜ਼ਾਰਾਂ ਉਦਾਹਰਨਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਨਾਲ ਭਾਈ ਮਤੀ ਦਾਸ ਸ਼ਹੀਦ ਹੋਏ ਨੇ। ਸ਼ਹੀਦ ਬਿਲਾਸ ਗ੍ਰੰਥ ਦੇ ਮੁਤਾਬਕ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਸਰੀਰ ਦੋ ਫਾੜ ਹੋ ਗਿਆ, ਪਰ ਬਾਣੀ ਰੁਕੀ ਨਹੀਂ। ਮੈਂ ਗ੍ਰੰਥ ਦਾ ਹਵਾਲਾ ਦਿੱਤਾ, ਸ਼ਹੀਦ ਬਿਲਾਸ ਗ੍ਰੰਥ, ਪੰਜ ਪ੍ਰਵਾਨ ਪੰਜ ਪ੍ਰਧਾਨ, ਇਹ ਪੰਕਤੀ ਪੜ੍ਹੀ ਤੇ ਸਰੀਰ ਦੋ ਫਾੜ ਹੋ ਗਿਆ। ਭਾਈ ਦਿਆਲ ਦਾਸ, ਜਿਨ੍ਹਾਂ ਨੂੰ ਗੁਰੂ ਘਰ ਦਾ ਗ੍ਰਹਿ ਮੰਤਰੀ ਕਿਹਾ ਗਿਆ, ਇਹ ਘਰ ਦੇ ਜਿੰਨੇ ਵੀ ਪ੍ਰਬੰਧ ਸਨ ਇਹ ਭਾਈ ਦਿਆਲ ਦਾਸ ਕਰਦੇ ਹੁੰਦੇ ਸਨ। ਔਰ ਪੜ੍ਹੀਦਾ ਤੇ ਗੁਰਮੁਖੋ ਰੌਂਗਟੇ ਖੜੇ ਹੋ ਜਾਂਦੇ ਨੇ। ਕਿਹੋ ਜਿਹੇ ਗੁਰੂ ਕੇ ਲਾਲ ਨੇ ਵੀ ਜਿਨ੍ਹਾਂ ਤੇ ਸਤਿਗੁਰੂ ਪਾਤਸ਼ਾਹ ਇੰਨੇ ਤਰੁੱਠੇ ਨੇ। ਹੁਕਮਨਾਮਾ ਆਪਾਂ ਸਾਂਭ ਕੇ ਰੱਖਿਆ ਸਾਡੇ ਵਡੇਰਿਆਂ ਨੇ, ਪੰਥ ਨੇ। ਸਤਿਗੁਰੂ ਪਾਤਸ਼ਾਹ ਨੇ ਢਾਕੇ ਤੋਂ ਪਟਨੇ ਦੀ ਸੰਗਤ ਨੂੰ ਇੱਕ ਹੁਕਮਨਾਮਾ ਲਿਖਿਆ। ਉਥੇ ਲਿਖਿਆ ਭਾਈ, ਪਹਿਲੀ ਪੰਕਤੀ, ਪਟਨੇ ਕੀ ਸੰਗਤ ਗੁਰੂ ਰੱਖੇਗਾ, ਦਿਆਲ ਦਾਸ ਨੂੰ ਮੇਰਾ ਰੂਪ ਕਰਕੇ ਜਾਣਨਾ, ਮੇਰੇ ਤੇ ਦਿਆਲ ਦਾਸ ਵਿੱਚ ਕੋਈ ਅੰਤਰ ਨਹੀਂ। ਇਹਨੂੰ ਆਪਾਂ ਕੀ ਸਮਝਾਂਗੇ? ਦਿਆਲ ਦਾਸ ਨੂੰ ਮੇਰਾ ਰੂਪ ਕਰਕੇ ਜਾਣਨਾ, ਰੂਪ ਕਰਕੇ ਉਹ ਜਾਣਨਗੇ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕੀਤਾ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕੀਤਾ ਹੈ। ਉੱਬਲਦੀ ਦੇਗ ਦੇ ਵਿੱਚ ਵੀ ਆਵਾਜ਼ ਆਉਂਦੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਪਰਿਪੂਰਨ ਪਰਮਾਤਮਾ ਦੇ ਨਾਮ ਦੀ ਬਦੌਲਤ ਵੀ ਮੈਨੂੰ ਉੱਬਲਦੀ ਦੇਗ ਦੇ ਵਿੱਚ ਦੁੱਖ ਪ੍ਰਤੀਤ ਨਹੀਂ ਜੇ ਹੋਇਆ। ਤੇ ਦੁੱਖ ਪ੍ਰਤੀਤ ਕਿਉਂ ਨਹੀਂ ਹੋਇਆ? ਉਹਨਾਂ ਨੂੰ ਰਾਮ ਦਾ ਰੰਗ ਚੜ੍ਹਿਆ ਹੋਇਆ, ਉਸ ਰੰਗ ਦੇ ਉੱਪਰ ਹੋਰ ਰੰਗ ਚੜ੍ਹ ਹੀ ਨਹੀਂ ਸਕਦੇ। ਇਸ ਕਰਕੇ ਮੇਰੇ ਗੁਰਦੇਵ ਕਹਿੰਦੇ, ਗੁਰਮੁਖਾ, ਤੂੰ ਵੰਨ ਸੁਵੰਨੇ ਰੰਗਾਂ ਦੀ ਵਰਤੋਂ ਕਰਦਾ ਹੈ, ਕਿਤੇ ਪਰਮਾਤਮਾ ਦੇ ਨਾਮ ਦਾ ਰੰਗ ਵੀ ਚਾੜ੍ਹਨਾ ਕਰ। ਹਰ ਨਾਮਾ ਹਰ ਰੰਗ ਹੈ। ਜਿਹੜਾ ਵਾਹਿਗੁਰੂ ਦਾ ਨਾਂ ਲੈਣਾ ਨਾ, ਇਹ ਨਹੀਂ ਵੀ ਤੂੰ ਕੱਲਾ ਵਾਹਿਗੁਰੂ ਕਹੀ ਜਾਣਾ ਤੇ ਇਹਦਾ ਮਤਲਬ ਕੋਈ ਨਹੀਂ। ਇਸ ਪ੍ਰਕਾਰ ਹੌਲੀ ਹੌਲੀ ਇਹ ਰੰਗ ਤੇਰੇ ਅੰਤਸ਼ਕਰਨ ਨੂੰ ਚੜ੍ਹ ਜਾਏਗਾ।
ਹਰ ਰੰਗ ਮਜੀਠੇ ਰੰਗ। ਤੇ ਨਾਲ ਗੁਰਦੇਵ ਕਹਿੰਦੇ ਗੁਰਮੁਖਾ ਥੋੜ੍ਹਾ ਜਿਹਾ ਖਿਆਲ ਇਹ ਵੀ ਰੱਖੀਂ, ਰੰਗ ਦੋ ਤਰ੍ਹਾਂ ਦੇ ਹੁੰਦੇ ਨੇ। ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਦੋ ਸ਼ਬਦ ਵਾਰ-ਵਾਰ ਵਰਤੇ ਨੇ, ਇੱਕ ਮਜੀਠੀ ਰੰਗ ਔਰ ਇੱਕ ਕੁਸੁੰਬਾ ਰੰਗ। ਮੈਂ ਕੇਵਲ ਤੇ ਕੇਵਲ ਸੁਣਿਆ ਇਹ ਦੋਵੇਂ ਰੰਗ ਗੁਰਮੁਖੋ ਜਿਹੜੀ ਕਪਾਹ ਹੈ ਨਾ, ਕਪਾਹ ਤੋਂ ਬਣਦੇ ਹਨ। ਜਿਹੜਾ ਕੁਸੁੰਬਾ ਰੰਗ ਇਹ ਕਪਾਹ ਦੇ ਫੁੱਲਾਂ ਤੋਂ ਤਿਆਰ ਹੁੰਦਾ ਹੈ ਤੇ ਜਿਹੜਾ ਮਜੀਠੀ ਰੰਗ ਉਹ ਕਪਾਹ ਦੀਆਂ ਜੜ੍ਹਾਂ ਤੋਂ ਹੁੰਦਾ ਹੈ। ਬੂਟਾ ਇੱਕ, ਰੰਗ ਦੋ, ਇੱਕ ਰੰਗ ਪੱਕਾ, ਇੱਕ ਕੱਚਾ। ਤੇ ਨਾਲ ਹੋਰ ਬੜੀ ਹੈਰਾਨੀ ਦੀ ਗੱਲ ਇਹ, ਜਿਹੜਾ ਕੱਚਾ ਰੰਗ ਹੈ ਨਾ, ਉਹ ਜਿਹੜੇ ਮਨ ਨੂੰ ਅਟਰੈਕਟ ਕਰਦੇ ਉਹਨਾਂ ਫੁੱਲਾਂ ਤੋਂ ਬਣਦਾ ਹੈ। ਜਿਹੜੇ ਮਨ ਨੂੰ, ਕਿਉਂਕਿ ਜੜ੍ਹਾਂ ਤੱਕ ਪ੍ਰਭਾਵਿਤ ਕੀ ਕਰਨਗੀਆਂ, ਆਪਾਂ ਫੁੱਲਾਂ ਤੋਂ ਪ੍ਰਭਾਵਿਤ ਹੋਵਾਂਗੇ ਨਾ। ਜਿਹੜੇ ਉਹ ਫੁੱਲ ਪ੍ਰਭਾਵਿਤ ਕਰਦੇ ਨੇ ਉਹਨਾਂ ਤੋਂ ਤਿਆਰ ਹੁੰਦਾ, ਪਰ ਉਹ ਰੰਗ ਲਹਿ ਜਾਂਦਾ ਹੈ। ਹੱਥ ਨਾਲ ਲਾਏ ਕੁਸੁੰਬੜੇ ਜਲ ਜਾਸੀ ਢੋਲਾ। ਲੇਕਿਨ ਜਿਹੜਾ ਜੜ੍ਹਾਂ ਦਾ ਰੰਗ ਹੈ ਉਹ ਪੱਕਾ ਹੈ। ਮੈਂ ਅੰਦਾਜ਼ੇ ਮੁਤਾਬਕ ਕਹਿਣ ਲੱਗਾ ਤੇ ਹੋ ਸਕਦਾ ਮੇਰਾ ਅੰਦਾਜ਼ਾ ਗਲਤ ਵੀ ਹੋਵੇ। ਉਹ ਰੰਗ ਤਾਂ ਪੱਕਾ ਵੀ ਗੁਰਮੁਖੋ ਉਹ ਨੀਵੇਂ ਥਾਂ ਤੇ ਜੜ੍ਹਾਂ ਰਹਿੰਦੀਆਂ, ਤੇ ਜਿਹੜਾ ਨੀਵੇਂ ਥਾਂ ਤੇ ਰਹਿੰਦਾ ਨਿਮਰਤਾ ਵਾਲਾ, ਉਹਨੂੰ ਪੱਕਾ ਰੰਗ ਚੜ੍ਹ ਜਾਏਗਾ। ਜਿਹੜੇ ਫੁੱਲ ਨੇ ਉੱਚੇ ਨੇ, ਜਿੰਨਾ ਚਿਰ ਗੁਰਮੁਖਾ ਹੰਕਾਰੀ ਹੈ ਨਾ, ਓਨਾ ਚਿਰ ਰੰਗ ਨਹੀਂ ਚੜ੍ਹਨਾ। ਜਦੋਂ ਨਿਮਰਤਾ ਆ ਗਈ ਤੇ ਗੁਰਮੁਖਾ ਤੈਨੂੰ ਪੱਕਾ ਰੰਗ ਚੜ੍ਹ ਜਾਏਗਾ। ਇੱਕ ਬੜੀ ਸਾਦੀ ਤੇ ਮੈਂ ਗੱਲ ਕਰਨ ਲੱਗਾ ਤੇ ਇਹ ਪੀੜ੍ਹੀਆਂ ਤੋਂ ਆਪਾਂ ਕਰ ਰਹੇ, ਆਪਾਂ ਨੂੰ ਅੱਜ ਤੱਕ ਪਤਾ ਨਹੀਂ। ਆਪਾਂ ਮੱਥਾ ਟੇਕਦੇ ਨੇ ਸਾਰੇ ਜਣੇ, ਸਾਡੇ ਨਾਲ ਛੋਟਾ ਜਿਹਾ ਪੁੱਤ ਹੈ, ਭਤੀਜਾ, ਭਾਣਜਾ ਹੈ, ਉਹਨੂੰ ਕਹਿੰਦੇ ਪੁੱਤ ਮੱਥਾ ਟੇਕ। ਸਾਡੇ ਬਾਪ ਨੇ ਸਾਨੂੰ ਜਾਚ ਦੱਸੀ, ਸਾਡੀ ਦਾਦੀ ਨੇ ਦੱਸੀ, ਵੱਡੇ ਵਡੇਰੇ ਆਪਾਂ ਫੜ ਕੇ ਧੌਣਾਂ ਨਵਾਈ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਮੁਆਫੀ ਦੇਣੀ ਸਾਨੂੰ ਪਤਾ ਨਹੀਂ ਜੇ ਵੀ ਕਿਉਂ ਟੇਕੀਦਾ। ਕਿਸੇ 5 ਗੋਲਕ ਵਿੱਚ ਪਾਏ, ਕਿਸੇ 50 'ਚ ਪਾਏ। ਮੈਂ ਮੱਥਾ ਟੇਕਣ ਲੱਗਾ ਸਾਂ, ਮੇਰੇ ਕੋਲ ਟੁੱਟੇ ਪੈਸੇ ਨਹੀਂ, ਮੈਂ ਕਿਹਾ ਚੱਲ 100 ਦਾ ਹੀ ਪਾ ਦਿੰਦੇ ਹਾਂ। ਜੇ ਟੁੱਟੇ ਪੈਸੇ ਹੁੰਦੇ ਨਾ, ਹੁਣ ਤਾਂ ਪੈਸੇ ਦੀ ਬਹੁਤੀ ਕੀਮਤ ਘਟਣ ਕਰਕੇ ਤੇ ਅਸੀਂ, ਮੈਨੂੰ ਤੁਹਾਡੇ ਇਲਾਕੇ ਦਾ ਪਤਾ ਨਹੀਂ, ਸਾਡੇ ਪਿੰਡਾਂ ਵੱਲ ਜਦੋਂ ਮੱਥਾ ਟੇਕਣ ਜਾਣਾ ਕਹਿਣਾ ਟੁੱਟੇ ਪੈਸੇ ਭਾਊ ਹੈਗੇ ਹੀ। ਭਾਵ ਕਿ ਗੁਰੂ ਨੂੰ ਘੱਟ ਤੋਂ ਘੱਟ ਮਾਇਆ ਭੇਟ ਕਰਨੀ, ਟੁੱਟੇ ਪੈਸੇ ਦਾ ਭਾਵ ਸਭ ਤੋਂ ਘੱਟ ਸਿੱਕਾ। ਮੈਂ ਆਪਣੇ ਪਿੰਡਾਂ ਦੀ ਗੱਲ ਕਰਦਾ, ਤੁਹਾਡੀ ਗੱਲ ਨਹੀਂ ਕਰਦਾ। ਅਸੀਂ ਗੁਰੂ ਨੂੰ ਪਰਚਾਉਂਦੇ ਵੀ ਜਿਵੇਂ ਜਾਣਾ ਹੁੰਦਾ। ਦਰਅਸਲ ਸਾਡੀ ਗੱਲ ਤਾਂ ਨਹੀਂ ਬਣਦੀ, ਅਸੀਂ ਗੁਰੂ ਨੂੰ ਮਾਇਆ ਭੇਟ ਕਰ ਦਿੱਤੀ, ਗੁਰੂ ਨੂੰ ਫੁੱਲ ਭੇਟ ਕਰ ਦਿੱਤੇ, ਗੁਰੂ ਨੂੰ ਰੁਮਾਲਾ ਭੇਟ ਕਰ ਦਿੱਤਾ। ਭੇਟ ਕਰਨਾ ਸੀ ਮਨ ਨੂੰ, ਮਨ ਫੇਰ ਚੁੱਕ ਲਿਆ।
ਇਹਦੀ ਮੈਂ ਸਿੰਪਲ ਜਿਹੀ ਉਦਾਹਰਨ ਪੜ੍ਹੀ। ਇੱਕ ਜ਼ਿਮੀਂਦਾਰ ਬੰਦਾ, ਉਹਨੂੰ ਕਿਸੇ ਨੇ ਆਖਿਆ ਵੀ ਤੂੰ ਮਰੂਨ ਰੰਗ ਲਵਾ ਪੱਗ ਨੂੰ। ਕਹਿਣ ਲੱਗਾ, ਉਹ ਕੀ ਹੁੰਦਾ? ਕਹਿਣ ਲੱਗਾ, ਗਾੜ੍ਹਾ ਲਾਲ ਰੰਗ। ਹੈ ਸੀ ਆਕੜਬਾਜ਼। ਲਲਾਰੀ ਕੋਲ ਗਿਆ ਤੇ ਕਹਿਣ ਲੱਗਾ, ਮਿੱਤਰਾ ਵੀ ਲਾਲ ਜਿਹਾ ਰੰਗ ਹੁੰਦਾ, ਉਹਨੂੰ ਮੂਰਨ ਕਹਿੰਦੇ ਨੇ, ਲਾਲ ਮਿਰਚਾਂ ਵਰਗਾ ਲਾ ਦੇ, ਤੇ ਕਿੰਨੇ ਪੈਸੇ ਲੈ? ਕਹਿਣ ਲੱਗਾ, ਸਰਦਾਰ ਜੀ ਚੁਆਨੀ। ਕਹਿੰਦਾ, ਲਾ ਦੇ ਫਿਰ, ਜਲਦੀ ਕਰ, ਮੈਂ ਜਾਣਾ। ਉਹ ਲਲਾਰੀ ਕਹਿਣ ਲੱਗਾ ਵੀ ਸਰਦਾਰ ਜੀ ਪੱਗ ਲਾਹ ਦਿਓ। ਉਹਨੇ ਇੱਕ ਨਹੀਂ, ਉਹਨੇ ਦੋ ਨਹੀਂ, ਉਹਨੇ ਤਿੰਨ ਚਾਰ ਚਪੇੜਾਂ ਮਾਰ ਕੇ ਤੇ ਢਾਹ ਕੇ ਕਹਿਣ ਲੱਗਾ, ਬੰਦੇ ਦਾ ਪੁੱਤ, ਤੇਰੀ ਤਾਕਤ ਕਿਵੇਂ ਪਈ ਮੇਰੀ ਪੱਗ ਨੂੰ ਪੁਣਨ ਦੀ? ਸਾਰਾ ਮਹੱਲਾ ਇਕੱਠਾ ਹੋ ਗਿਆ ਵੀ ਸਰਦਾਰ ਜੀ ਕੀ ਗੱਲ ਹੋਈ, ਇਹਨੇ ਕੀ ਆਖਿਆ? ਕਹਿਣ ਲੱਗਾ, ਕਹਿੰਦਾ ਸੀ ਪੱਗ ਲਾਹ ਦੇ, ਅਸੀਂ ਤਾਂ ਪੱਗ ਪਿੱਛੇ ਮਰ ਜਾਂਦੇ ਆ। ਉਹਨਾਂ ਨੇ ਹੌਲੀ ਹੌਲੀ ਢਾਇਆ ਤੇ ਕਹਿਣ ਲੱਗੇ ਵੀ ਭਾਈ ਸਾਹਿਬ ਗੱਲ ਕੀ ਬਣੀ? ਉਹ ਲਲਾਰੀ ਨੂੰ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਮੋਟੀ ਮੱਤ ਦਾ ਬੰਦਾ, ਇਹਨੂੰ ਸਮਝ ਨਹੀਂ, ਤੇ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਸਹਿਮਤ ਹਾਂ, ਗੱਲ ਕੀ ਬਣੀ? ਕਹਿਣ ਲੱਗਾ, ਆਂਹਦਾ ਸੀ ਪੱਗ ਨੂੰ ਰੰਗ ਲਾ ਦੇ, ਤੇ ਮੈਂ ਤਾਂ ਇਹਨੂੰ ਉਹ ਆਖਿਆ ਵੀ ਪੱਗ ਲਾਹ ਕੇ ਦੇ ਦੇ, ਤੇ ਇਹ ਕਹਿੰਦਾ ਵੀ ਤੂੰ ਪੱਗ ਕਿਵੇਂ, ਤੁਸੀਂ ਦੱਸੋ ਵੀ ਬਿਨਾਂ ਪੱਗ ਲਾਹੁਣ ਤੋਂ ਰੰਗ ਚੜ੍ਹ ਜਾਏਗਾ? ਇਹਨੂੰ ਹਾਸੇ ਨਾਲ ਨਾ ਲੈਣਾ, ਇਹਦਾ ਅੰਤਰੀਵ ਭਾਵ ਸਮਝੋ। ਅਸੀਂ ਗੁਰੂ ਨੂੰ ਮਨ ਦਿੱਤਾ ਹੀ ਨਹੀਂ ਤੇ ਰੰਗ ਲੱਗੇਗਾ ਕਿਵੇਂ? ਆਪਾਂ ਪੈਸੇ ਨਹੀਂ ਚੁੱਕੇ, ਰੁਮਾਲਾ ਨਹੀਂ ਚੁੱਕਿਆ, ਫੁੱਲ ਨਹੀਂ ਚੁੱਕੇ। ਆਏ ਸਾਂ ਗੁਰਦੁਆਰੇ ਦੇ ਵਿੱਚ ਗੁਰੂ ਨੂੰ ਮਨ ਦੇਣ ਲਈ ਤਾਂ ਕਿ ਗੁਰੂ ਕਿਤੇ ਰੰਗ ਲਾ ਦੇ, ਅਸੀਂ ਮਨ ਫੇਰ ਚੱਕ ਲਿਆ। ਗਿਆਨੀ ਜੀ ਥੋੜ੍ਹੀ ਜਿਹੀ ਗੱਲ ਪੱਲੇ ਨਹੀਂ ਪਈ, ਨਿਖੇੜੋ ਕਿ ਮਨ ਕਿਵੇਂ ਦਿੱਤਾ ਜਾਏ। ਮਨ ਦੀ ਵਿਆਖਿਆ ਹੈ ਸਕਲਪੋ ਵਿਕਲਪੋ ਮਨਾ। ਜੇ ਆਪਾਂ ਨੂੰ ਕੋਈ ਪੁੱਛੇ ਨਾ ਵੀ ਜਿਵੇਂ ਆਪਾਂ ਕਹਿੰਦੇ nitrogen plus hydrogen equal to ਪਾਣੀ, ਇਸੇ ਪ੍ਰਕਾਰ ਜਦੋਂ ਗ੍ਰੰਥਾਂ 'ਚ ਪੜ੍ਹਦੇ ਆ ਨੇ ਵੀ ਮਨ ਕਾਹਦਾ ਬਣਦਾ, ਤੇ ਉਹਨੂੰ ਕਹਿੰਦੇ ਨੇ ਸਕਲਪੋ ਵਿਕਲਪੋ ਮਨਾ। ਚੰਗੀ ਕਲਪਨਾ, ਸਕਲਪੋ ਤੋਂ ਭਾਵ ਚੰਗੀ ਕਲਪਨਾ ਤੇ ਵਿਕਲਪੋ ਤੋਂ ਭਾਵ ਮਾੜੀ ਕਲਪਨਾ, ਇਹ ਤਕਰੀਬਨ ਆਪਣੇ ਅੰਦਰ ਚੱਲਦੀਆਂ ਰਹਿੰਦੀਆਂ। ਕਦੇ ਚੰਗਾ ਖਿਆਲ ਆ ਗਿਆ ਤੇ ਕਦੇ ਮਾੜਾ ਆ ਗਿਆ। ਗੁਰੂ ਨੂੰ ਮੱਥਾ ਟੇਕਣ ਦਾ ਭਾਵ ਹੁੰਦਾ ਹੈ ਅਸੀਂ ਚੰਗੀ ਤੇ ਮਾੜੀ ਕਲਪਨਾ ਇੱਥੇ ਰੱਖ ਜਾਈਏ ਵੀ ਪਾਤਸ਼ਾਹ ਜਿਵੇਂ ਤੂੰ ਚਲਾਏਗਾ ਨਾ, ਅਸੀਂ ਉਸ ਤਰ੍ਹਾਂ ਚੱਲਾਂਗੇ, ਤੇ ਗੁਰਮੁਖੋ ਇਹ ਲਾਜ਼ਮੀ ਰੰਗ ਚੜ੍ਹੇਗਾ, ਲਾਜ਼ਮੀ ਚੜ੍ਹ ਜਾਏਗਾ। ਲੇਕਿਨ ਜਦੋਂ ਅਸੀਂ ਆਪਣਾ ਸਕਲਪ ਤੇ ਵਿਕਲਪ ਗੁਰੂ ਨੂੰ ਭੇਟ ਹੀ ਨਹੀਂ ਕੀਤੇ ਤੇ ਰੰਗ ਚੜ੍ਹੇਗਾ ਕਿਵੇਂ? ਇਸ ਕਰਕੇ ਗੁਰੂ ਕੇ ਸਿੱਖਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ।